ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਇੱਥੇ ਲਗਭਗ ਪੰਜ ਕਨਾਲਾਂ ਤੋਂ ਉੱਪਰ ਛੇ ਕਨਾਲਾਂ ਦੇ ਲਾਗੇ ਬੰਨੇ ਜਿਹੜੀ ਜ਼ਮੀਨ ਆ, ਕਾਮਰੇਡ ਬਲਬੀਰ ਸੂਦ ਹੋਣਾ ਨੇ ਵੱਖ-ਵੱਖ ਆਪਣਾ ਕਾਰੋਬਾਰ ਉਹਨਾਂ ਕਲੀ ਦੀਆਂ ਭੱਠੀਆਂ ਵਾਲਾ ਸ਼ੁਰੂ ਕੀਤਾ ਸੀ ਤੇ ਉਹ ਕਾਰੋਬਾਰ ਨੂੰ ਕਰਦਿਆਂ ਹੌਲੀ-ਹੌਲੀ ਉਹਨਾਂ ਨੇ ਰਜਿਸਟਰੀਆਂ ਕਰਵਾਉਂਦਿਆਂ ਇਹ ਪੰਜ ਛੇ ਕਨਾਲਾਂ ਥਾਂ ਉਹਨਾਂ ਦਾ ਉੱਥੇ ਹੈਗਾ, ਜਿਹਦੀਆਂ ਇੰਤਕਾਲਾਂ, ਜਿਹਦੀਆਂ ਰਜਿਸਟਰੀਆਂ ਮੌਜੂਦ ਆ, ਜਿਹੜੀਆਂ ਤੀਹ ਪੈਂਤੀ ਸਾਲ ਪੁਰਾਣੀਆਂ, ਅੱਜ ਨਹੀਂ। ਇੱਥੇ ਇੱਕ ਮੋਹਨ ਸਿੰਘ ਨਾਂ ਦੇ ਬੰਦੇ ਤੋਂ, ਜਿਹਦਾ ਸੱਤ ਮਰਲੇ ਥਾਂ ਪਿਛਲੀ ਗਲੀ ਦੇ ਵਿੱਚ ਪੈਂਦਾ, ਉਹਦੀ ਰਜਿਸਟਰੀ ਬਣਾ ਕੇ ਤੇ ਅੱਗੇ ਆ ਕੇ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਮੰਤ ਉੱਗੇ ਸੀ, ਬੂਟੇ ਸੀ, ਉਹ ਵੱਢ ਕੱਤੇ, ਵੱਢ ਕੇ ਤੇ ਉੱਥੇ ਗੁੰਡਾਗਰਦੀ ਕੀਤੀ, ਉਹਨਾਂ ਵਿਚਾਰਿਆਂ ਨੂੰ ਦਹਿਸ਼ਤਜ਼ਦਾ ਕੀਤਾ ਜਿਹੜੀ ਉਹ ਘਰ ਦੇ ਵਿੱਚ ਪਰਿਵਾਰ ਰਹਿੰਦਾ। ਤੇ ਉਹਦੇ ਖਿਲਾਫ ਦਰਖਾਸਤਾਂ ਜਿਹੜੀਆਂ ਦਿੱਤੀਆਂ ਤੇ ਪੁਲਿਸ ਮਹਿਕਮੇ ਨੂੰ ਵੀ, ਡੀਸੀ ਸਾਹਿਬ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਪਰ ਪੁਲਿਸ ਦੀ ਐਡੀ ਘਟੀਆ ਕਾਰਵਾਈ ਆ, ਅਜੇ ਤੱਕ ਢਿੱਲੀ ਕਾਰਵਾਈ ਆ ਵੀ ਪੁਲਿਸ ਪ੍ਰਸ਼ਾਸਨ ਨੇ ਨਾ ਅਜੇ ਤੱਕ ਕੋਈ ਰਪਟ ਦਰਜ ਕੀਤੀ ਆ, ਨਾ ਉਹਨਾਂ ਤੇ ਪਰਚਾ ਦਰਜ ਕੀਤਾ, ਨਾ ਕਿਸੇ ਦੋਸ਼ੀ ਨੂੰ ਫੜਿਆ ਗਿਆ। ਤੇ ਜਿਹੜੇ ਦੋਸ਼ੀ ਉਹ ਸਗੋਂ ਜਾ ਕੇ ਰੋਜ਼ ਕਦੀ ਕੋਈ ਮਿਣਤੀ ਕਰਦੇ ਆ, ਕੁਝ ਕਰਦੇ ਆ, ਉਹਦੀਆਂ ਵੀਡੀਓ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ, ਉਹ ਵੇਖੀਆਂ ਜਾ ਸਕਦੀਆਂ ਵੀ ਉਹ ਬੰਦੇ ਲਗਾਤਾਰ ਦਖਲਅੰਦਾਜ਼ੀ ਕਰਦੇ ਆ, ਪ੍ਰਸ਼ਾਸਨ ਉੱਤੇ ਕੋਈ ਕਾਰਵਾਈ ਨਹੀਂ ਕਰ ਰਿਹਾ।
ਧਰਨਾ ਦਿੱਤਾ ਕਿਹੜੀ ਪਾਰਟੀ ਦਾ ਦਿੱਤਾ ਜਾ ਰਿਹਾ ਜੀ?
ਅੱਜ ਅਸੀਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ssp ਦਫਤਰ ਮੂਹਰੇ ਧਰਨਾ ਇਸ ਕਰਕੇ ਦਿੱਤਾ ਕਿ ਪਿਛਲੇ ਸਮੇਂ ਦੇ ਵਿੱਚ, ਪਿਛਲੇ ਦਿਨਾਂ ਤੋਂ ਕਾਫੀ ਲਗਭਗ ਮਹੀਨੇ ਤੋਂ ਉੱਪਰ ਸਮਾਂ ਜਿਹੜਾ ਹੋ ਚੁੱਕਿਆ ਵਾ, ਸ਼ਹਿਰ ਦੇ ਵਿੱਚ ਹਾਕਮ ਧਿਰ ਦੀ ਸ਼ਹਿ ਦੇ ਉੱਤੇ ਜਿਹੜਾ ਜਿਹੜੇ ਕਿ ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜਾ ਜਿਹੜੇ ਕਿ ਬੜੇ ਟਾਰਾ ਮਾਰ ਰਹੇ ਆ ਕਿ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਨਹੀਂ ਕੀਤੇ ਜਾਣਗੇ, ਲੋਕਾਂ ਨੂੰ ਇਨਸਾਫ ਮਿਲੂਗਾ, ਪਰ ਇਹਦੇ ਉਲਟ ਜ਼ਮੀਨਾਂ ਤੇ ਅੱਜ ਕਬਜ਼ੇ ਜਿਹੜੇ ਕੀਤੇ ਜਾ ਰਹੇ ਆ, ਲੋਕਾਂ ਦੇ ਘਰਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਆ। ਉਹਦੇ ਅਸੀਂ ਉਦਾਹਰਨ ਦੇਣਾ ਚਾਹੁੰਦੇ ਹਾਂ ਕਿ ਇਹ ਇੱਕ ਐਨ I R ਪਰਿਵਾਰ ਹੈ, ਉਹਦਾ ਪਿਛਲੇ ਜਿਹੜਾ ਸਮੇਂ ਤੋਂ ਉਹਦੇ ਪਿਤਾ ਦਾ ਜਿਹੜਾ ਬਲਬੀਰ ਸਿੰਘ ਕੁਮਾਰ ਸੂਦ, ਉਹ ਜਿਹੜਾ ਅਮਰੀਕਾ ਦੇ ਵਿੱਚ ਉਹਦੀ ਡੈਥ ਹੋ ਗਈ ਸੀ। ਉਹਦੀ ਲੜਕੀ ਮਨੀਸ਼ਾ ਸੂਦ ਜਿਹੜੀ ਅਮਰੀਕਾ 'ਚ ਰਹਿ ਰਹੀ ਆ, ਉਹਦੀ ਐਨ ਆਈ ਏ ਪਰਿਵਾਰ ਦੇ ਉੱਤੇ ਜਿਹੜਾ ਨਾ ਕਿ ਉਹਦੇ ਜਿਹੜਾ ਜਗ੍ਹਾ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਜਾ ਰਿਹਾ ਸਿਆਸੀ ਦਬਾਅ ਦੇ ਉੱਤੇ, ਪੁਲਿਸ ਦੇ ਉੱਤੇ ਵੀ ਸਿਆਸੀ ਜਿਹੜਾ ਦਬਾਅ ਪਾ ਕੇ ਕੋਈ ਕਾਰਵਾਈ ਨਹੀਂ ਜਿਹੜੀ ਕੀਤੀ ਜਾ ਰਹੀ। ਇੱਥੋਂ ਤੱਕ ਕਿ ਜਿਹੜੇ ਪਟਵਾਰੀ ਆ, ਤਹਿਸੀਲਦਾਰ ਆ, ਉਹਨਾਂ ਦੇ ਉੱਤੇ ਦਬਾਅ ਪਾ ਕੇ ਰਜਿਸਟਰੀ ਕਰਾਈ ਜਾ ਰਹੇ ਆ, ਇੰਤਕਾਲ ਇੰਤਕਾਲ ਕਰਾਇਆ ਜਾ ਰਿਹਾ। ਇਹ ਅਸੀਂ ਇਨਸਾਫ ਲੈਣਾ ਚਾਹੁੰਦੇ ਆ। ਇੱਥੋਂ ਤੱਕ ਕਿ ਜਿਹਦਾ ਇਹ ਦਾਅਵਾ ਕਰ ਰਹੇ ਆ, ਉਹ ਜਿਹੜਾ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਵਾ, ਕੋਰਟ ਦਾ ਕੋਈ ਡਿਸੀਜਨ ਨਹੀਂ ਆ। ਅਸੀਂ ਤਾਂ ਇਹ ਵੀ ਕਹਿੰਦੇ ਆ ਕਿ ਇਹ ਜਿਹੜਾ ਸਿਆਸੀ ਦਬਾਅ ਨੇ ਕਰਕੇ ਜਿਹੜਾ ਉਹ ਕੋਰਟ ਦੀ ਜਿਹੜੀ ਤੌਹੀਨ ਕੀਤੀ ਆ, ਤੇ ਅਸੀਂ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਵੀ ਤੇ ਪੰਜਾਬ ਦੀ ਸਰਕਾਰ ਦੇ ਕੋਲੋਂ ਵੀ, ਜਿਹੜੇ ਵੀ ਸਿਆਸੀ ਦਬਾਅ ਪਾ ਕੇ ਜਿਹੜੇ ਕਬਜ਼ੇ ਕੀਤੇ ਜਾ ਰਹੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਤੁਰੰਤ ਪੰਜਾਬ ਪੁਲਿਸ ਵੱਲੋਂ ਜਿਹੜਾ ਪੰਜਾਬ ਦੇ ਮੁਖੀ ਨੂੰ ਅੱਜ ਬੇਨਤੀ ਕਰ ਰਹੇ ਆ, ਧਰਨਾ ਲਾ ਕੇ ਅਸੀਂ ਬੇਨਤੀ ਕਰ ਰਹੇ ਆ ਕਿ ਇਹਦੇ ਉੱਤੇ ਜਿਹੜਾ ਕਿ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ, ਜਿਹੜੇ ਦੋਸ਼ੀ ਜਿਹੜੇ ਪਾਏ ਜਾਣ।